ਮਨਰੇਗਾ ਦੇ ਉੱਤੇ ਟਵੀਟ ਕਰਤਾ ਵੀ ਅਸੀਂ ਇੱਕ ਸਪੈਸ਼ਲ ਸੈਸ਼ਨ ਬੁਲਾਵਾਂਗੇ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਗਰੀਬਾਂ ਨਾਲ ਜੋ ਕੁਛ ਹੈ, ਇਹਨਾਂ ਨੇ ਆਪਣੀ ਕਹਾਣੀ ਪਾ ਕੇ ਲਿਖ ਦਿੱਤੀ। Immediately one of the first reactions ਜਿਹੜੇ ਉਹ ਉੱਥੇ ਆ ਰਹੇ ਹੈ, ਅੱਗ ਬਣਾਵਟ ਨਹੀਂ ਆ ਤਾਂ ਸਾਰਾ ਉਹਨਾਂ ਦੇ ਆਪ ਦੇ ਟਵਿੱਟਰ ਹੈਂਡਲ ਤੇ ਤੁਸੀਂ ਦੇਖ ਲਿਓ ਸਰ, ਆਈਲ ਸ਼ੋ you ਕੀ ਉਹਦਾ ਆਇਆ, ਕੀ ਉਹਦੇ ਵਿੱਚ ਹੈ ਜੀ। ਇਹਨਾਂ ਦੇ ਕਮੈਂਟ ਆਏ ਹੈ ਐਡਵੋਕੇਟ ਵਿੱਕੀ ਰਾਜ ਸ਼ਰਮਾ, ਉਹਨਾਂ ਦਾ ਕਮੈਂਟ ਹੈ ਮੁਹਾਲੀ ਦੇ ਹੈ। ਸੀਐਮ ਸਾਹਿਬ, ਇੱਕ ਵਿਸ਼ੇਸ਼ ਇਜਲਾਸ ਸੂਬੇ ਦੇ ਲਾਅ ਐਂਡ ਆਰਡਰ ਤੇ ਵੀ ਬੁਲਾਓ ਜੀ। ਹਰ ਜੋ ਰੋਜ਼ ਜੋ ਹੋ ਰਹੀਆਂ ਫਿਰੌਤੀ ਦੀਆਂ ਕਾਲਾਂ, ਲੁੱਟਾਂ, ਖੋਹਾਂ, ਗੋਲੀਬਾਰੀ ਅਤੇ ਕਤਲਾਂ ਤੇ ਵੀ ਬੁਲਾਓ ਜੀ। ਹਾਂ ਸਰ, ਹਾਂ ਬੁਲਾਓ। ਹਾਂ, ਮੈਂ ਇਸ ਕਰਕੇ ਆ ਲੋਕਾਂ ਦੀ ਭਾਵਨਾ ਤੁਹਾਨੂੰ ਦੱਸ ਰਿਹਾ ਸਾਹਿਬ। ਆ ਲੋਕ ਕਹਿ ਰਹੇ ਹੈ, ਭਗਵੰਤ ਮਾਨ ਜੀ ਕਹਿੰਦੇ ਅਸੀਂ ਮਨਰੇਗਾ ਤੇ ਗੱਲ ਕਰਨੀ ਹੈ, ਲੋਕ ਕਹਿੰਦੇ ਇਹਦੇ ਤੇ ਗੱਲ ਕਰੋ। ਇਹਦੇ ਤੇ ਨਾ ਭਗਵੰਤ ਮਾਨ ਜੀ ਬੋਲਦੇ, ਨਾ ਕੇਜਰੀਵਾਲ ਸਾਹਿਬ ਬੋਲਦੇ, ਨਾ ਹੀ ਪੁਲਿਸ ਬੋਲਦੀ। ਹੋਰ ਲੱਗਦਾ ਕਿਸੇ ਨਾ ਕਿਸੇ ਨੂੰ ਹੋਰ ਇਹਦੇ ਨਾਂ ਤੇ ਕਿਸੇ ਹੋਰ ਦਾ ਕਰ ਦੇਣਗੇ ਕੰਮ, ਜਿਹੜੇ ਕੱਲ ਇੰਟਰਵਿਊ ਹੋ ਰਹੀ ਸੀਗੀ। But this is not done. Punjab ਦੇ ਲੋਕਾਂ ਨੇ ਆ ਮਨਜ਼ੂਰ ਨਹੀਂ ਸਾਹਿਬ, ਤੇ ਆਪਣੀ ਜ਼ਿੰਮੇਵਾਰੀ ਨਿਭਾਉਣ। ਮੈਂ ਭਗਵੰਤ ਮਾਨ ਜੀ ਫੇਰ ਕਹਿ ਰਿਹਾ, ਕਰਪਸ਼ਨ ਭਗਵੰਤ ਮਾਨ ਜੀ ਵੀ ਮੰਨਦੇ, ਮੈਂ ਵੀ ਮੰਨਦਾ, ਕੈਂਸਰ ਹੈ, ਖਾ ਰਿਹਾ ਸਿਸਟਮ ਨੂੰ ਆਪਣੇ ਨੂੰ, ਕੈਂਸਰ ਅੰਦਰੋਂ ਅੰਦਰੋਂ ਮਾਰ ਰਿਹਾ, ਖਤਮ ਹੋਣੀ ਚਾਹੀਦੀ ਹੈ ਕਰਪਸ਼ਨ। ਬਟ ਕਰਪਸ਼ਨ ਇੱਕ ਐਸੇ ਲੈਵਲ ਤੇ ਹੋ ਰਹੀ ਹੈ ਜਿਹੜੀ ਉਹ ਕਰਪਸ਼ਨ ਹੈ, ਪਰ ਜਿੱਥੇ ਗਰੀਬ ਦਾ ਹੱਕ ਮਾਰਿਆ ਜਾਂਦਾ ਨਾ ਸਾਹਿਬ, ਮੈਂ ਉਹਨੂੰ ਕਰਪਸ਼ਨ ਨਹੀਂ ਕਹਿੰਦਾ, ਉਹ ਪਾਪ ਹੈ ਸਾਹਿਬ। ਆਹ ਗੱਲ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਜਦੋਂ ਆਟੇ ਦਾਲ ਦੀ ਸਕੀਮਾਂ ਜੇ ਅਸੀਂ ਵਿਰੋਧ ਕਰਦੇ ਹਾਂ ਤੇ ਵੀ ਆਹ ਜਿਹੜਾ ਹੈ ਗਰੀਬ ਦਾ ਜਿਹੜਾ ਹੱਕ ਮਾਰ ਰਹੇ ਹੋ, ਆਹ ਪਾਪ ਹੈ, ਤੁਹਾਨੂੰ ਪਾਪ ਲੱਗੂਗਾ, ਇਹਦਾ ਜਵਾਬਦੇਹੀ ਦੇਣੀ ਪਊਗੀ। ਆਹ ਮੈਂ ਇਸ ਕਰਕੇ ਕਹਿ ਰਿਹਾ ਸਾਹਿਬ, ਦੋ ਗੱਲਾਂ ਹੈ ਜਿਹੜੇ ਉਹਨਾਂ ਦਾ ਠੀਕ ਉਹਨਾਂ ਨੇ ਕਹਿਤਾ, ਪਾਰਲੀਮੈਂਟ 'ਚ ਵੀ ਰੌਲਾ ਪਿਆ, ਪਰ ਮੈਂ ਸਪੈਸੀਫਿਕਲੀ ਕਿਉਂਕਿ ਪੰਜਾਬ ਨੂੰ ਲੈ ਕੇ ਸੈਸ਼ਨ ਬੁਲਾ ਰਹੇ ਭਗਵੰਤ ਮਾਨ ਜੀ, ਮੇਰਾ ਇੱਕ ਸਵਾਲ ਹੈ ਭਗਵੰਤ ਮਾਨ ਜੀ ਨੂੰ ਵੀ ਮੈਂ ਜਾਂ ਤਾਂ ਮੈਨੂੰ ਆਪਣੇ ਨਾਲ ਮਿਲਾਓ, convince me and I will stand by you, ਵੀ ਧੱਕਾ ਹੋ ਰਿਹਾ ਸਰ। ਦੋ ਗੱਲਾਂ। ਪਹਿਲੀ ਗੱਲ ਤਾਂ ਇਹ ਕਹਿ ਰਿਹਾ ਵੀ ਗਰੀਬ ਦਾ ਚੁੱਲ੍ਹਾ ਬੰਦ ਹੋ ਜਾਊਗਾ, ਉਹਨਾਂ ਨੇ ਕਿਹਾ। ਬੜਾ ਗਰੀਬ ਦਾ ਚੁੱਲ੍ਹਾ ਭਗਵੰਤ ਮਾਨ ਜੀ ਨੂੰ ਸਾਢੇ ਤਿੰਨ ਪੌਣੇ ਚਾਰ ਸਾਲ ਪੂਰੇ ਹੋਣ ਬਾਅਦ ਯਾਦ ਆਇਆ। ਤੇਰਾਂ ਦਸੰਬਰ ਤੇਰਾਂ ਦਸੰਬਰ ਦੀ ਗੱਲ ਕਰਦਾ, ਤੇਰਾਂ ਦਸੰਬਰ ਤਾਈਂ ਦਾ ਮੈਂ ਡੇਟਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਸਾਹਿਬ। ਜਿਹੜੀ ਐਵਰੇਜ ਹੈ, ਜਿੰਨੇ ਦਿਨ ਲੋਕਾਂ ਨੂੰ ਮਨਰੇਗਾ ਦੇ ਤਹਿਤ ਕੰਮ ਮਿਲਿਆ, ਛੱਬੀ ਪੁਆਇੰਟ ਦੋ ਪੰਜ ਡੇਜ਼ ਐਵਰੇਜ ਹੈ ਸਰ ਆ ਇੱਕ ਪੂਰੇ ਸਾਲ ਦੀ ਤੇਰਾਂ ਦਸੰਬਰ ਤਾਈਂ। ਮੈਂ ਐਗਜ਼ੈਕਟ ਪੁਆਇੰਟ ਦੋ ਪੰਜ ਤਾਈਂ ਦੱਸ ਰਿਹਾ ਤੁਹਾਨੂੰ। ਤੇ ਪਿਛਲੇ ਸਾਲਾਂ ਦੀ ਐਵਰੇਜ ਹੈ ਜਿਹੜੀ ਹੈ ਤਿੰਨ ਚਾਰ ਸਾਲਾਂ ਦੀ, ਉਹ ਹੈ ਅਠੱਤੀ ਦਿਨ ਦੀ। ਕਿਹੜੇ ਕਿਹੜੇ ਚੁੱਲ੍ਹੇ ਬੰਦ ਕਰ ਰਹੇ ਭਗਵੰਤ ਮਾਨ ਜੀ? ਆਪਣਾ ਆਪ ਤਾਂ ਪੀੜ੍ਹੇ ਦੇ ਹੇਠਾਂ ਦੇਖੋ, ਉਹਦੇ ਬਾਅਦ ਗੱਲ ਕਰਿਓ ਤੁਸੀਂ। ਤੇ ਉਹਦੇ ਬਾਅਦ ਕਰਪਸ਼ਨ ਦੀ ਗੱਲ ਲਓ। ਹੁਣ ਮਹੀਨਾ ਪਹਿਲੇ, ਪੰਦਰਾਂ ਵੀਹ ਦਿਨ ਪਹਿਲਾਂ ਸ਼ਿਵਰਾਜ ਚੌਹਾਨ ਜੀ ਆਏ ਸੀਗੇ। ਅਸੀਂ ਜਲੰਧਰ ਮਨਰੇਗਾ ਦੇ ਜਿਹੜੇ ਜਿਹੜੀ ਯੂਨੀਅਨਸ ਹੈ ਉਹ ਕੰਮ ਕਰਦੀਆਂ, ਉਹ ਸਾਰੇ ਉਹਨਾਂ ਦੇ ਯੂਨੀਅਨਸ ਦੇ ਲੀਡਰ ਉੱਥੇ ਆ ਕੇ ਮਿਲੇ। ਉਹਨਾਂ ਨੇ ਪਾਰਟਿਕੂਲਰਲੀ ਦੋ ਡਿਸਟ੍ਰਿਕਟਸ ਦੀ ਗੱਲ ਕੀਤੀ ਵੀ ਇੱਥੇ ਨਿਰੀ ਕਰਪਸ਼ਨ ਹੋ ਰਹੀ ਹੈ ਸਾਹਿਬ, ਟੋਟਲ ਕਰਪਸ਼ਨ ਹੋ ਰਹੀ ਹੈ। ਸ਼ਿਵਰਾਜ ਚੌਹਾਨ ਜੀ ਨੇ ਕਿਹਾ ਵੀ ਮੈਂ ਉੱਥੋਂ ਸੈਂਟਰ ਤੋਂ ਵੀ ਡਿਪਾਰਟਮੈਂਟਲ ਦੀ ਇਨਕੁਆਇਰੀ ਅਸੀਂ ਕਰਕੇ ਦੇਖਾਂਗੇ ਕੀ ਕਮੀ ਆ ਰਹੀ ਹੈ ਸਾਹਿਬ। ਨਿਰਾ ਕਰਪਸ਼ਨ ਦਾ ਘਰ ਹੈ ਸਰ। ਮੈਂ ਤਾਂ ਆਪ ਕਹਿ ਰਿਹਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ। ਇੱਕ ਸੈਂਟਰ ਗਵਰਨਮੈਂਟ ਕਹਿ ਰਹੀ ਹੈ ਸਾਹਿਬ, ਕਿਹੜੇ ਚੁੱਲ੍ਹੇ ਬੰਦ ਕਰਾ ਰਹੇ ਹੋ? ਆਹ ਰੋਕੋ ਕਰਪਸ਼ਨ। ਗਰੀਬ ਦਾ ਪੈਸਾ ਹੈ ਜਿਹੜਾ ਅਫਸਰ ਖਾ ਰਹੇ ਸਭ, ਉਹਨਾਂ ਕੋਲ ਤਾਂ ਜਾ ਹੀ ਨਹੀਂ ਰਿਹਾ। ਟੋਟਲ ਲੁੱਟ ਹੈ ਸਭ। ਇਸ ਕਰਕੇ ਲੁੱਟ ਤੇ ਜਦੋਂ ਨਕੇਲ ਪਈ ਹੈ, ਇਹਨਾਂ ਦੇ ਐਮਐਲਏ ਨੇ ਚੀਕਾਂ ਮਾਰੀਆਂ, ਉਹਨੇ ਦੁਕਾਨਾਂ ਚੱਲੀ ਜਾਂਦੀਆਂ। ਐਮਐਲਏ ਤਾਂ ਕਾਂਗਰਸ ਵਾਲੇ ਟਾਈਮ ਦੇ ਵਿੱਚ ਬਕਾਇਆ ਪਈਆਂ, ਉਹ ਉਹ ਵੀ ਕਰਾਓ ਚੈੱਕ।
ਆ ਹੁਣ ਸੈਂਟਰ ਵਾਲੇ ਨਰੇਗਾ ਸਕੀਮ ਖਤਮ ਕਰਨ ਲੱਗੇ ਨੇ। ਦੱਸੋ, ਜਿਹੜਾ ਕੁਹਾੜਾ ਚੱਲਦਾ ਗਰੀਬ ਤੇ ਚੱਲਦਾ, ਉਹ ਕਹਿੰਦੇ ਨਰੇਗਾ ਬੰਦ ਕਰ ਦਿਓ। ਕਿੰਨੇ ਤਰੀਕੇ ਨਾਲ ਕਰਦੇ ਆ ਦੇਖੋ। ਨਰੇਗਾ 'ਚ ਸੌ ਦਿਨ ਹੈ, ਪਹਿਲੀ ਗੱਲ ਤਾਂ ਸੌ ਦਿਨ ਹੀ ਨਹੀਂ ਪੂਰਾ ਹੁੰਦਾ ਜੀ। ਕਿ ਕਿਸੇ ਪਿੰਡ 'ਚ ਇੱਕ ਪਰਸੈਂਟ ਤੋਂ ਵੀ ਘੱਟ ਹੋਊਗਾ ਸੌ ਦਿਨ, ਵੀ ਸੌ ਦਿਨ ਦਿਹਾੜੀ ਮਿਲ ਜੇ। ਹੁਣ ਕਹਿੰਦੇ ਜੀ ਪਹਿਲਾਂ ਨੱਬੇ ਪਰਸੈਂਟ ਸੈਂਟਰ ਦਿੰਦਾ ਸੀ, ਦਸ ਪਰਸੈਂਟ ਦਿੰਦਾ ਸੀ ਸਟੇਟ। ਹੁਣ ਕਹਿੰਦੇ ਜੀ ਇੱਕ ਸੌ ਪੱਚੀ ਦਿਨ ਕਰਤੇ, ਸੱਠ ਪਰਸੈਂਟ ਦੇਊਗਾ ਸੈਂਟਰ, ਚਾਲੀ ਪਰਸੈਂਟ ਸਟੇਟ। ਤੇ ਸਟੇਟਾਂ ਨੂੰ ਪੈਸੇ ਨਹੀਂ ਦਿੰਦੇ ਜੀ। ਫਿਰ ਸਟੇਟ ਆਪਦੇ ਨੋਟ ਛਾਪੇ ਹੁਣ, ਸਟੇਟ ਕਿੱਥੋਂ ਲਿਆਊਗੀ ਪੈਸੇ ਜੀ? ਫੇਰ ਨਾਲ ਇਹ ਕਰਤਾ, ਖਾਲੇ ਨਹੀਂ ਬਣਾ ਸਕਦੇ ਜੀ, ਇਹ ਇਰੀਗੇਸ਼ਨ ਦਾ ਕੰਮ ਨਹੀਂ ਲੈ ਸਕਦੇ ਤੁਸੀਂ ਨਰੇਗਾ ਵਾਲੇ ਤੋਂ, ਸਕੂਲ ਨਹੀਂ ਬਣਾ ਸਕਦੇ ਜੀ, ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਲੈ ਸਕਦੇ ਜੀ ਤੁਸੀਂ, ਮੰਡੀ ਨਹੀਂ ਬਣਾ ਸਕਦੇ ਹੈ ਜੀ। ਆਹ ਪਾਬੰਦੀਆਂ ਲਾਤੀਆਂ ਜੀ। ਟੋਬਿਆਂ ਛੱਪੜਾਂ ਨੂੰ ਪੰਜ ਸਾਲਾਂ 'ਚ ਸਿਰਫ ਇੱਕ ਵਾਰੀ ਸਾਫ਼ ਕਰ ਸਕਦੇ ਹੋ। ਨਾਲੇ ਤਾਂ ਪਾਬੰਦੀਆਂ ਲਾਤੀਆਂ ਵੀ ਆਹ ਕੰਮ ਨਹੀਂ ਕਰਾ ਸਕਦੇ, ਨਾਲੇ ਕਹਿੰਦੇ ਇੱਕ ਸੌ ਪੱਚੀ ਦਿਨ, ਇੱਕ ਸੌ ਪੱਚੀ ਦਿਨ ਕੀ ਕਰਾਂਗੇ? ਇੱਧਰਲੀ ਪਣੀ ਚੱਕ ਕੇ ਇੱਧਰ ਧਰ ਦਿੰਦੇ ਨੇ, ਮਹੀਨੇ ਬਾਅਦ ਇੱਧਰਲੀ ਪਣੀ ਚੱਕ ਕੇ ਇੱਧਰ ਧਰ ਦਿੰਦੇ ਨੇ, ਕਹਿੰਦੇ ਨਰੇਗਾ ਦਾ ਕੰਮ ਹੋ ਗਿਆ, ਵਿਕਾਸ ਦਾ ਕੰਮ ਚੱਲ ਰਿਹਾ। ਮਜ਼ਾਕ ਬਣਾਇਆ ਦੇਸ਼ ਦਾ ਯਾਰ ਇਹਨਾਂ ਨੇ। ਅਸੀਂ ਸਪੈਸ਼ਲ ਸੈਸ਼ਨ ਬੁਲਾ ਰਹੇ ਹਾਂ ਜਨਵਰੀ ਦੇ ਸੈਕੰਡ ਵੀਕ 'ਚ ਕਿ ਨਰੇਗਾ ਵਾਲੇ ਗਰੀਬਾਂ ਦਾ ਤੁਸੀਂ ਨਾ ਬੁਰਕੀਆਂ ਖੋਹੋ ਉਹਨਾਂ ਦੇ ਮੂੰਹਾਂ 'ਚੋਂ। ਤੇ ਹਰ ਚੀਜ਼ ਜਿਹੜਾ ਕੁਹਾੜਾ ਚੱਲਦਾ ਗਰੀਬ ਤੇ ਚੱਲਦਾ, ਅਮੀਰਾਂ ਨੂੰ ਸਬਸਿਡੀਆਂ।